ਇਸ ਤਰ੍ਹਾਂ ਕਰਕੇ ਪਰਮੇਸ਼ਰ ਦਾ ਆਪਾਂ ਲੜ ਨਹੀਂ ਛੱਡਣਾ। ਜੇ ਪਰਮੇਸ਼ਰ ਨੇ ਆਪਾਂ ਨੂੰ ਚੁਣਿਆ ਵੈ, ਪਰਮੇਸ਼ਰ ਦੇ ਆਪਾਂ ਉਹਦੇ 'ਤੇ ਕਿੰਤੂ ਪ੍ਰੰਤੂ ਨਹੀਂ ਕਰਨਾ, ਪਰਮੇਸ਼ਰ 'ਤੇ ਵਿਸ਼ਵਾਸ ਕਰਨਾ ਵੈ। ਹਾਲੇਲੂਇਆ। ਵਿਸ਼ਵਾਸ ਸਭ ਤੋਂ ਵੱਡੀ ਚੀਜ਼ ਕੀ ਹੈ? ਵਿਸ਼ਵਾਸ ਹੈ। ਵਿਸ਼ਵਾਸ ਨਾਲ ਹੀ ਘਰ ਵੀ ਆਪਣੇ ਵਿਸ਼ਵਾਸ ਨਾਲ ਹੀ ਨਿਕਲਦੇ ਆ। ਹਾਲੇਲੂਇਆ। ਜਿਹਦੇ ਘਰ 'ਚ ਵਿਸ਼ਵਾਸ ਹੈ, ਉਹ ਘਰ ਵੀ ਮਜ਼ਬੂਤ ਹੋ ਜਾਂਦਾ। ਜਿੱਥੇ ਵਿਸ਼ਵਾਸ ਨਹੀਂ, ਉੱਥੇ ਕੁਛ ਨਹੀਂ ਬਣਦਾ ਗਾ। ਹਾਲੇਲੂਇਆ। ਇਸੇ ਤਰ੍ਹਾਂ ਪਰਮੇਸ਼ਰ 'ਤੇ ਆਪਾਂ ਕੀ ਕਰਨਾ ਵੈ? ਵਿਸ਼ਵਾਸ ਕਰਨਾ। ਬੱਚਾ ਛੋਟਾ ਜਿਹਾ ਹੁੰਦਾ ਨਾ, ਉਹਨੂੰ ਆਪਾਂ ਹੀ ਦੱਸਦੇ ਹਾਂ, ਤੇਰਾ ਦਾਦਾ ਆ, ਤੇਰੀ ਮੰਮੀ ਆ, ਤੇਰਾ, ਉਹ ਵਿਸ਼ਵਾਸ ਕਰ ਲੈਂਦਾ। ਇਸੇ ਤਰ੍ਹਾਂ ਆਪਾਂ ਵੀ ਪਰਮੇਸ਼ਰ 'ਤੇ ਵਿਸ਼ਵਾਸ ਕਰਨਾ ਹੀ, ਪਰਮੇਸ਼ਰ ਜੀ ਵਾਕਿਆ ਹੀ ਪਤਾ ਵੈ ਤੂੰ ਸਾਨੂੰ ਚੁਣਿਆ ਵੈ, ਤੂੰ ਸਾਨੂੰ ਆਪਦੇ ਕੋਲੇ ਬੁਲਾਇਆ ਵੈ ਤੇ ਸਾਨੂੰ ਹੁਣ ਤੂੰ ਛੱਡੇਗਾ ਨਾ। ਹਾਲੇਲੂਇਆ, ਹਾਲੇਲੂਇਆ। ਕਹਿੰਦਾ ਤੁਸੀਂ ਯਹੋਵਾ ਦੇ ਜਾਜਕ ਕਹਾਓਗੇ, ਲੋਕ ਤੁਹਾਨੂੰ ਸਾਡੇ ਪਰਮੇਸ਼ਰ ਦੇ ਸੇਵਾਦਾਰ ਆਖਣਗੇ। ਤੁਸੀਂ ਕੌਮਾਂ ਦਾ ਧਨ ਖਾਓਗੇ ਅਤੇ ਉਹਨਾਂ ਦੇ ਮਾਲ ਮੱਤੇ ਉੱਤੇ ਅਭਿਮਾਨ ਕਰੋਗੇ। ਹਾਲੇਲੂਇਆ। ਇਹ ਕਿਉਂ ਲਿਖਿਆ ਵੈ? ਕਿਉਂਕਿ ਆਪਾਂ ਜੋ ਦਸਵਾਂ ਦਸੌਂਧ ਕੱਢਦੇ ਆ, ਪਰਮੇਸ਼ਰ ਦੇ ਘਰ 'ਚ ਲੈ ਕੇ ਆਉਣੇ ਆ, ਉਹ ਇਕੱਲੇ ਜਾਜਕ ਹੀ ਖਾ ਸਕਦੇ ਆ। ਹਾਲੇਲੂਇਆ। ਉਹਦੇ ਵਿੱਚੋਂ ਹੀ ਕੀ ਕਰ ਸਕਦੇ ਆ? ਉਹ ਉਹਦੇ ਵਿੱਚੋਂ ਕੁਛ ਵੀ ਕਰ ਸਕਦੇ, ਕੋਈ ਚਰਚ ਦੀ ਚੀਜ਼ ਹੀ ਬਣਾਉਣੀ ਹੁੰਦੀ ਹੈ। ਹਾਲੇਲੂਇਆ। ਉਹਦੇ 'ਤੇ ਕਿਹਦਾ ਅਧਿਕਾਰ ਹੁੰਦਾ ਵੈ? ਕਿਹਦਾ ਅਧਿਕਾਰ ਹੁੰਦਾ ਵੈ? ਸੇਵਾਦਾਰਾਂ, ਜਾਜਕਾਂ ਦਾ। ਹਾਲੇਲੂਇਆ। ਪਰਮੇਸ਼ਰ ਆਪਣੇ, ਆਪਾਂ ਕਹਿੰਦੇ ਆ, ਪਰਮੇਸ਼ਰ ਕਹਿੰਦੇ ਸਾਨੂੰ ਤੂੰ ਦੇ ਪਰਮੇਸ਼ਰ ਜੀ। ਜਦੋਂ ਪਰਮੇਸ਼ਰ ਆਪਾਂ ਨੂੰ ਦਿੰਦਾ ਵੈ, ਉਹ ਕਹਿੰਦਾ ਤੂੰ ਵੀ ਵਫਾਦਾਰ ਹੋਣਾ। ਹਾਲੇਲੂਇਆ। ਥੋੜ੍ਹੇ 'ਚੋਂ ਥੋੜ੍ਹਾ ਪਰਮੇਸ਼ਰ ਦਾ, ਬਾਹਲੇ 'ਚੋਂ ਬਾਹਲਾ, ਦਸਵਾਂ ਦਸੌਂਧ ਪਰਮੇਸ਼ਰ ਦਾ ਆਪਾਂ ਕੱਢਣਾ ਹੀ ਕੱਢਣਾ ਵੈ। ਜੇ ਸੱਚਮੁੱਚ ਆਪਣੇ ਘਰੇ ਗਰੀਬੀ ਨਾ ਆਊ, ਆਪਣੇ ਘਰੇ ਬਿਮਾਰੀ ਨਾ ਆਊਗੀ। ਹਾਲੇਲੂਇਆ। ਆਪਣਾ ਪੈਸਾ ਜਿਹੜਾ ਐਵੇਂ ਹੀ ਲੱਗ ਜਾਂਦਾ, ਉਹ ਨਾ ਆਪਣਾ ਪੈਸਾ ਲੱਗੂਗਾ। ਹਾਲੇਲੂਇਆ। ਉਹ ਕੋਰਟ ਕਚਹਿਰੀਆਂ 'ਤੇ ਨਾ ਲੱਗੂ। ਸੱਚਮੁੱਚ ਜਦੋਂ ਆਪਾਂ ਕਿਸੇ ਦਾ ਬਿਮਾਰ ਹੁੰਦਾ ਵਾ, ਹਸਪਤਾਲਾਂ 'ਚ ਜਾਂਦੇ ਹਾਂ, ਉੱਥੇ ਕਿੰਨਾ ਕਿੰਨਾ ਪੈਸਾ ਲੱਗਦਾ, ਉਹ ਕੀ ਜਾਂਦਾ? ਸ਼ੈਤਾਨ ਦੇ ਮੂੰਹ 'ਚ ਜਾਂਦਾ। ਹਾਲੇਲੂਇਆ। ਉੱਥੋਂ ਆਪਾਂ ਨੂੰ ਪਰਮੇਸ਼ਰ ਬਚਾ ਕੇ ਰੱਖਦਾ, ਸੱਚਮੁੱਚ ਬਚਾ ਕੇ ਰੱਖਦਾ ਵਾ, ਜਦੋਂ ਆਪਾਂ ਪਰਮੇਸ਼ਰ ਦੇ ਨਾਲ ਵਫਾਦਾਰ ਰਹਿੰਦੇ ਹਾਂ। ਹਾਲੇਲੂਇਆ। ਕਹਿੰਦਾ ਤੁਹਾਡੀ ਲਾਜ ਦੇ ਥਾਂ ਦੁੱਗਣਾ, ਬੇਪੱਤੀ ਥਾਂ ਉਹ ਆਪਣੇ ਹਿੱਸੇ ਵਿੱਚ ਮੌਜ ਮਾਣਨਗੇ। ਇਸ ਲਈ ਉਹ ਆਪਣੇ ਦੇਸ਼ ਵਿੱਚ ਦੁੱਗਣੇ ਉੱਤੇ ਕਬਜ਼ਾ ਕਰਨਗੇ, ਉਹਨਾਂ ਨੂੰ ਸਦੀਪਕ ਆਨੰਦ ਹੋਵੇਗਾ। ਹਾਲੇਲੂਇਆ। ਕਹਿੰਦਾ ਕੀ ਕਹਿੰਦਾ, ਤੁਹਾਡੀ ਕੋਈ ਬੇਇੱਜ਼ਤੀ ਵੀ ਕਰਦਾ ਵੈ ਤੇ ਫਿਰ ਆਪਾਂ ਨੂੰ ਪਰਮੇਸ਼ਰ ਆਨੰਦ ਵੀ ਕਰਾਊਗਾ। ਹਾਲੇਲੂਇਆ। ਬੇਇੱਜ਼ਤੀ ਹੁੰਦੀ ਤਾਂ ਹੁੰਦੀ ਰਹਿਣ ਦਿਆ ਕਰੋ। ਜੇ ਪਰਮੇਸ਼ਰ ਨੂੰ ਆਪਾਂ ਕਬੂਲ ਕੀਤਾ ਵੈ, ਫਿਰ ਆਪਾਂ ਸੱਜੇ ਖੱਬੇ ਨਹੀਂ ਦੇਖਣਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਨੂੰ ਆਪਾਂ ਦਿਲ ਦੇ ਵਿੱਚ ਵਸਾਉਣਾ। ਪਰਮੇਸ਼ਰ ਬਿਨਾਂ ਆਪਾਂ ਕਿਸੇ ਵੀ ਕੰਮ ਦੇ ਨਹੀਂ ਗੇ। ਬੇਇੱਜ਼ਤੀਆਂ ਹੁੰਦੀਆਂ ਤਾਂ ਕੋਈ ਨਹੀਂ, ਪਰਮੇਸ਼ਰ ਕਹਿੰਦਾ ਸਹਿ ਲਿਆ ਕਰੋ। ਪ੍ਰਭੂ ਯੀਸ਼ੂ ਦੀ ਕਿਹੜਾ ਘੱਟ ਲੋਕਾਂ ਨੇ ਕੀਤੀ ਸੀ। ਹਾਲੇਲੂਇਆ। ਉਹਨੇ ਪਰ ਕਿਸੇ 'ਤੇ ਨਹੀਂ ਇਲਜ਼ਾਮ ਲਾਇਆ, ਉਹ ਫੇਰ ਵੀ ਕਿਹਾ ਪ੍ਰਭੂ ਜੀ ਪਰਮੇਸ਼ਰ ਇਹਨੂੰ ਮਾਫ ਕਰ, ਇਹ ਨਹੀਂ ਪਤਾ ਇਹ ਕੀ ਕੰਮ ਕਰਦੇ ਆ। ਹਾਲੇਲੂਇਆ। ਆਪਾਂ ਨੂੰ ਵੀ ਜੇ ਕੋਈ ਕੁਛ ਬੋਲਦਾ ਪ੍ਰਭੂ ਦੇ ਪਿੱਛੇ ਆਪਾਂ ਕੀ ਕਰਨਾ ਵੈ? ਪਰਮੇਸ਼ਰ ਨੂੰ ਕਹਿਣਾ, ਪਰਮੇਸ਼ਰ ਤੂੰ ਜਾਣ ਤੇ ਅਗਲਾ ਜਾਣੇ। ਹਾਲੇਲੂਇਆ।
ਕਹਿੰਦਾ, ਮੈਂ ਯਹੋਵਾ ਇਨਸਾਫ ਨੂੰ ਪਿਆਰ ਕਰਦਾ ਹਾਂ, ਲੁੱਟ ਤੇ ਬੁਰਿਆਈ ਸਣੇ ਘਿਣ ਕਰਦਾ ਹਾਂ। ਮੈਂ ਉਹਨਾਂ ਨੂੰ ਸਚਾਈ ਨਾਲ ਉਹਨਾਂ ਦਾ ਵੱਟਾ ਦਿਆਂਗਾ, ਮੈਂ ਉਹਨਾਂ ਨਾਲ ਇੱਕ ਅਨੰਤ ਨੇਮ ਬੰਨਾਂਗਾ। ਹਾਲੇਲੂਇਆ। ਪ੍ਰਭੂ ਕੀ ਕਹਿੰਦਾ? ਯਹੋਵਾ ਹੀ ਕਹਿੰਦਾ, ਮੈਂ ਇਨਸਾਫ ਨੂੰ ਪਿਆਰ ਕਰਦਾ, ਜਿਹੜਾ ਇਨਸਾਫ ਕਰਦੇ ਆ। ਹਾਲੇਲੂਇਆ। ਬੁਰਿਆਈ ਤੋਂ ਨਹੀਂ, ਬੁਰਿਆਈ ਤੋਂ ਕਹਿੰਦਾ ਮੈਂ ਘਿਣ ਕਰਦਾ ਮੈਂ। ਹਾਲੇਲੂਇਆ। ਕਹਿੰਦਾ ਮੈਂ ਉਹਨਾਂ ਨੂੰ ਸੱਚਾਈ ਨਾਲ ਉਹਨਾਂ ਦਾ ਵੱਟਾ ਦਿਆਂਗਾ। ਆਪਾਂ ਸੱਚਮੁੱਚ ਸੱਚਾਈ 'ਤੇ ਚੱਲਣਾ, ਕੁਛ ਵੀ ਘਾਟਾ ਪਈ ਜਾਵੇ, ਕੁਛ ਵੀ ਹੋਈ ਜਾਵੇ, ਆਪਾਂ ਸੱਚ ਦਾ ਸਾਥ ਨਹੀਂ ਛੱਡਣਾ। ਹਾਲੇਲੂਇਆ। ਪ੍ਰਭੂ ਯੀਸ਼ੂ ਜੀ ਕੀ ਹੈ? ਸੱਚ ਦਾ ਸਾਗਰ, ਸੱਚ ਦਾ ਪ੍ਰਚਾਰ। ਹਾਲੇਲੂਇਆ। ਸੱਚ ਦਾ ਸਾਥ ਦੇਣਾ। ਕਿਤੇ ਕੋਈ ਇਹੋ ਜਿਹਾ ਕੰਮ ਅੜਿਆ ਹੁੰਦਾ, ਆਪਾਂ ਉੱਥੇ ਝੂਠ ਮਾਰਦੇ, ਝੂਠ ਤਾਂ ਬਿਲਕੁਲ ਨਹੀਂ ਮਾਰਨਾ। ਹਾਲੇਲੂਇਆ। ਪਰਮੇਸ਼ਰ ਨੂੰ ਕੀ ਪਸੰਦ ਹੈ? ਸੱਚੇ ਲੋਕ, ਇਮਾਨਦਾਰ ਲੋਕ। ਹਾਲੇਲੂਇਆ। ਆਪਾਂ ਇਮਾਨਦਾਰੀ ਨਾਲ ਚੱਲਣਾ ਪਰਮੇਸ਼ਰ ਦੇ ਵਿੱਚ ਆ ਕੇ।